ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਜੀ ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਆ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗਿਆ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਹਾਂਜੀ, ਅੱਜ ਦਿਨ ਹੈਗਾ ਜੀ ਵੀਰਵਾਰ ਦਾ, ਤਰੀਕ ਹੋ ਗਈ ਅੱਜ ਚਾਰ ਜੁਲਾਈ ਤੇ ਆਪਾਂ ਨੇ ਹੁਣ ਬੱਚੇ ਵਗੈਰਾ ਹਾਲੇ ਸਕੂਲ ਹੁਣੇ ਤੋਰੇ ਨੇ, ਤਿਆਰ ਕਰਕੇ ਹੁਣੇ ਗਏ ਨੇ। ਤੇ ਮੇਰਾ ਇੱਥੇ ਧਰਿਆ ਹੋਇਆ ਦੁੱਧ, ਦੁੱਧ ਨੂੰ ਉਬਾਲੀ ਦੇ ਰਹੀ ਹਾਂ। ਮੈਂ ਕਿਹਾ ਵੀ ਬਾਅਦ 'ਚ ਕੰਮ ਕਾਰ ਕਰਦੇ ਆ, ਪਹਿਲਾਂ ਦੁੱਧ ਨੂੰ ਉਬਾਲੀ ਦੇ ਲਈਏ, ਫਿਰ ਠੰਡਾ ਹੋ ਜਾਊਗਾ ਤੇ ਫਰਿੱਜ ਦੇ ਵਿੱਚ ਲੱਗ ਜਾਂਦਾ ਤੇ ਫਿਰ ਮਲਾਈ ਵਧੀਆ ਆ ਜਾਂਦੀ ਆ ਉੱਪਰ ਜੇ ਫਰਿੱਜ ਦੇ ਵਿੱਚ ਲਾਇਆ ਹੋਵੇ। ਤੇ ਜਿਵੇਂ ਕਿ ਰਾਤ ਮੈਂ ਤੁਹਾਨੂੰ ਦੱਸਿਆ ਨਾ, ਕੱਲ੍ਹ ਵਾਲੇ ਕੱਲ੍ਹ ਵਾਲੇ ਬਲੌਗ ਦੇ ਵਿੱਚ ਰਾਤ ਬਹੁਤ ਜ਼ਿਆਦਾ ਠੰਡੀ ਹਵਾ ਚੱਲ ਰਹੀ ਸੀ ਆਪਣੇ। ਤੇ ਹੁਣ ਤਿੰਨ ਤਿੰਨ ਚਾਰ ਦਿਨ ਹੋ ਗਏ ਲਗਾਤਾਰ ਰਾਤ ਨੂੰ ਆਪਣੇ ਮੀਂਹ ਆ ਜਾਂਦਾ। ਇੱਧਰ ਲੁਧਿਆਣੇ ਏਰੀਏ ਦੇ ਵਿੱਚ ਬਹੁਤ ਮੀਂਹ ਪੈਂਦਾ ਹੈ। ਫਿਰ ਰਾਤੀ ਵੀ ਮੀਂਹ ਬਹੁਤ ਆ ਗਿਆ ਸੀਗਾ ਆਪਣੇ ਬਾਰਾਂ ਕੁ ਵਜੇ, ਬਹੁਤ ਜ਼ਿਆਦਾ ਮੀਂਹ ਪਿਆ ਏ ਤੇ ਠੰਡੀ ਹਵਾ ਇੰਨੀ ਚੱਲ ਰਹੀ ਸੀਗੀ, ਬਹੁਤ ਠੰਡ ਲੱਗ ਰਹੀ ਸੀਗੀ ਰਾਤ ਤਾਂ, ਇੰਨੀ ਜ਼ਿਆਦਾ ਹਵਾ ਚੱਲ ਰਹੀ ਸੀਗੀ। ਜਦੋਂ ਨਾ ਪੂਰਾ ਰਾਤ ਕਹਿੰਦੇ ਹੁੰਦੇ ਜਦੋਂ ਪੂਰਾ ਚੱਲਦਾ ਹੋਵੇ ਵੀ ਮੀਂਹ ਆ ਜਾਂਦਾ, ਰਾਤੀ ਬਹੁਤ ਬੁਰਾ ਚੱਲ ਰਿਹਾ ਸੀ ਤੇ ਬਾਰਾਂ ਕੁ ਵਜੇ ਮੀਂਹ ਆ ਗਿਆ ਸੀਗਾ। ਫਿਰ ਕਾਫੀ ਟਾਈਮ ਪੈਂਦਾ ਰਿਹਾ। ਹੁਣ ਵੀ ਮਤਲਬ ਮਾੜੀ ਮਾੜੀ ਕਣੀਆਂ ਜਿਹੀਆਂ ਗਿਰ ਰਹੀਆਂ ਨੇ। ਮੇਰਾ ਦੁੱਧ ਵੀ ਨਾ ਆ ਜਾਵੇ, ਬਸ ਥੋੜ੍ਹਾ ਜਿਹਾ ਹੀ ਰਹਿੰਦਾ, ਉਬਾਲੀ ਆਉਣ ਵਾਲੀ ਹੋਆ। ਤੇ ਬਹੁਤ ਜ਼ਿਆਦਾ ਜਾਂਚੀ ਹੁਣ ਵੀ ਹੋਇਆ ਪਿਆ ਮੀਂਹ ਵਾਲਾ ਮੌਸਮ ਜਿਹਾ, ਬੱਦਲ ਜਿਹਾ ਹੋਇਆ ਹੋਇਆ, ਸ਼ਾਇਦ ਫੇਰ ਆ ਜਾਵੇ। ਹੁਣ ਤਾਂ ਜੀ ਲਗਾਤਾਰ ਆਈ ਜਾਂਦਾ, ਠੰਡਾ ਮੌਸਮ ਹੋਈ ਜਾਂਦਾ ਹੈ। ਤੇ ਪਰ ਜਦੋਂ ਨਾ ਆਲੇ ਦੁਆਲੇ ਮੀਂਹ ਪੈਂਦਾ ਹੋਵੇ, ਆਪਣੇ ਇੱਧਰ ਨਾ ਪੈਂਦਾ ਹੋਵੇ, ਫਿਰ ਗੁੰਮਸ ਜਿਹੀ ਹੋ ਜਾਂਦੀ ਆ। ਤੇ ਹੁਣ ਤਾਂ ਬਹੁਤ ਵਧੀਆ ਮੌਸਮ ਆ। ਚਲੋ ਜੀ ਹਨਾ, ਹੁਣ ਆਪਾਂ ਲੱਗਦੇ ਆਪਣੇ ਕੰਮ ਕਾਰ ਕਰਨ। ਸਾਰੇ ਪਏ ਨੇ ਉੱਕਣੇ, ਬੱਚਿਆਂ ਨੂੰ ਇਹ ਤੋਰਿਆ, ਹਾਲੇ ਕੋਈ ਕੰਮ ਨਹੀਂ ਹੋਇਆ ਹੈਗਾ, ਡੰਗਰਾਂ ਦਾ ਵੀ ਕਰਨਾ ਉੱਪਰ ਵੀ। ਹਾਲੇ ਟਾਈਮ ਇੱਥੇ ਅੱਠ ਸਵਾ ਕੁ ਅੱਠ ਹੋ ਗਏ, ਕਿਉਂਕਿ ਜੀ ਮੈਂ ਬੱਚਿਆਂ ਨੂੰ ਤੋਰ ਕੇ ਮੈਂ ਵਿਚਾਲੇ ਰੋਟੀ ਛੱਡ ਦਿੰਦੀ ਹੁੰਦੀ ਹਾਂ, ਉਹਨਾਂ ਨੂੰ ਤੋਰਨਾ ਹੁੰਦਾ। ਇੱਕ ਤਾਂ ਮੇਰੇ ਜਸਕਰਨ ਤਾਂ ਚਲੇ ਜਾਂਦਾ ਆਪਣੇ ਆਪ ਨਾ, ਦੂਸਰਾ ਸਹਿਜਪ੍ਰੀਤ ਆਪਣੇ ਆਪ ਤਿਆਰ ਹੋ ਕੇ ਚਲੇ ਜਾਂਦਾ, ਜਸਕਰਨ ਨੂੰ ਨਾ ਨਾਲ ਤਿਆਰ ਕਰਨਾ ਪੈਂਦਾ, ਫਿਰ ਉਹ ਤਾਂ ਰੋਟੀ ਵੀ ਨਹੀਂ ਖਾਂਦਾ ਹੈਗਾ ਫਟਾਫਟ। ਤੇ ਫਿਰ ਤਾਂ ਕਰਕੇ ਮੈਂ ਵਿਚਾਲੇ ਰੋਟੀ ਛੱਡ ਦਿੰਦੀ ਹੁੰਦੀ ਹਾਂ, ਪਹਿਲਾਂ ਉਹਨੂੰ ਤਿਆਰ ਕਰਨ ਲੱਗ ਜਾਂਦੀ ਹੁੰਦੀ ਹਾਂ ਤੇ ਬਾਅਦ 'ਚ ਮੈਂ ਰੋਟੀ ਲਾਹੀ ਆਪਦੀ। ਚਲੋ ਜੀ, ਹੁਣ ਆਪਾਂ ਲੱਗਦੇ ਹਾਂ ਆਪਣੇ ਕੰਮ ਕਾਰ ਕਰਨ। ਕਾਫੀ ਟਾਈਮ ਹੋ ਗਿਆ ਤੇ ਸਫਾਈਆਂ ਕਰਨ ਨੂੰ ਵੀ ਕਾਫੀ ਟਾਈਮ ਲੱਗ ਜਾਂਦਾ। ਚਲੋ ਜੀ, ਫੇਰ ਮਿਲਾਂਗੇ ਤੁਹਾਨੂੰ।
ਲਓ ਜੀ, ਇੱਥੇ ਸਹਿਜਪ੍ਰੀਤ ਦਾ ਪਾਪਾ ਕਰ ਰਿਹਾ ਸੀਗਾ ਕੂਲਰ ਸਾਫ਼, ਕਿਉਂਕਿ ਜੀ ਹੁਣ ਲਗਾਤਾਰ ਮੀਂਹ ਪੈਣ ਕਰਕੇ ਠੰਡ ਹੋ ਚੁੱਕੀ ਸੀਗੀ ਅਤੇ ਕੂਲਰ ਆਪਣਾ ਕਈ ਦਿਨ ਦਾ, ਹੁਣ ਲਗਭਗ ਚਾਰ ਪੰਜ ਦਿਨ ਹੋ ਗਏ ਸੀਗੇ, ਪਾਣੀ ਦਾ ਭਰਿਆ ਖੜ੍ਹਾ ਸੀਗਾ। ਅਤੇ ਇਹ ਮੈਨੂੰ ਕਈ ਦਿਨ ਦਾ ਕਹੀ ਜਾਂਦਾ ਸੀਗਾ ਵੀ ਇਹਨੂੰ ਸਾਫ਼ ਕਰ ਦੇ ਹੈ ਨਾ, ਪਾਣੀ ਕੱਢ ਦੇ, ਬਈ ਇਹਦਾ ਥੱਲਾ ਜਿਹਾ ਗਲ ਜਾਣਾ ਹੈ ਨਾ। ਫਿਰ ਮੇਰਾ ਟਾਈਮ ਨਹੀਂ ਲੱਗਿਆ ਹੈਗਾ ਅਤੇ ਚੱਲ ਅੱਜ ਆਪ ਹੀ ਲੱਗ ਗਿਆ, ਕਹਿੰਦਾ ਚੱਲ ਮੈਂ ਸਾਫ਼ ਕਰ ਦਿੰਦਾ ਵੀ ਤੂੰ ਕੰਮ ਕਰ ਲੈ। ਅਤੇ ਮੈਂ ਆਪਦਾ ਝਾੜੂ ਲਾ ਰਹੀ ਸੀਗੀ ਅਤੇ ਇਹਦੇ ਪਾਪੇ ਨੇ ਸਾਰਾ ਹੀ ਸਮਾਰ ਕੇ ਨਾ ਐਨ ਪਾਣੀ ਕੱਢ ਕੇ ਉਹਨੂੰ ਐਨ ਸੁੱਕੀ ਲੀਰ ਦੇ ਨਾਲ ਜਮਾਂ ਹੀ ਸੁਕਾ ਤਾ ਐਨ ਕੂਲਰ। ਅਤੇ ਆਪਾਂ ਨੇ ਹੁਣ ਉਹਦੇ ਵਿੱਚ ਨਹੀਂ ਪਾਣੀ ਪਾਇਆ, ਹੁਣ ਸਿਰਫ ਪੱਖਿਆਂ ਨਾਲ ਪੱਖੇ ਚੱਲਦੇ ਨੇ ਆਪਣੇ, ਕਿਉਂਕਿ ਜੀ ਰੱਬ ਨੇ ਏਸੀਆਂ ਵਰਗਾ ਠੰਡਾ ਕਰਿਆ ਪਿਆ ਮੌਸਮ, ਇੰਨਾ ਜ਼ਿਆਦਾ ਠੰਡ ਆ ਆਪਣੇ ਤਾਂ ਉਰੇ। ਹੁਣ ਸਿਰਫ ਪੱਖਿਆਂ ਨਾਲ ਸਰ ਜਾਂਦਾ, ਹੁਣ ਆਪਾਂ ਕੂਲਰ ਨਹੀਂ ਲਾਉਂਦੇ ਹਾਲੇ, ਜਿੰਨਾ ਚਿਰ ਫਿਲਹਾਲ ਠੰਡ ਆ, ਗਰਮੀ ਨਹੀਂ ਮਤਲਬ ਮਹਿਸੂਸ ਹੁੰਦੀ, ਉਨਾ ਚਿਰ ਆਪਾਂ ਕੂਲਰ ਨਹੀਂ ਲਾਉਂਦੇ, ਪੱਖਿਆਂ ਨਾਲ ਹੀ ਸਾਰਾਂਗੇ। ਅਤੇ ਤੁਹਾਨੂੰ ਪਤਾ ਹੀ ਆ ਉੱਪਰ ਰਹਿੰਦੇ ਕਰਕੇ ਹਵਾ ਬਹੁਤ ਸੋਹਣੀ ਲੱਗੀ ਜਾਂਦੀ ਆਲੇ ਦੁਆਲੇ। ਅਤੇ ਇੱਥੇ ਮੈਂ ਲਾ ਰਹੀ ਸੀਗੀ ਝਾੜੂ ਅਤੇ ਉਹਦਾ ਪਾਪਾ ਲੱਗਿਆ ਹੋਇਆ ਸੀਗਾ ਕੂਲਰ ਸਾਹਿਬ, ਜਿਵੇਂ ਕਿ ਤੁਹਾਨੂੰ ਦੱਸਿਆ ਹੀ ਆ। ਅਤੇ ਇੱਥੇ ਨਾ ਮੈਂ ਅੱਜ ਥੱਲੇ ਭਾਈ ਆਇਆ ਹੋਇਆ ਸੀਗਾ ਉੱਧਰ, ਉਹਨਾਂ ਨੇ ਐਲ ਸੀ ਡੀ ਵਗੈਰਾ ਲਾਉਣੀ ਸੀਗੀ ਅਤੇ ਮੈਂ ਉਹਨੂੰ ਜਾ ਕੇ ਕਹਿ ਕੇ ਆਈ ਸੀਗੀ ਵੀ ਸਾਡੇ ਹੈ ਨਾ ਪਰਦੇ ਲਾਉਣੇ ਵਾਲੇ ਨੇ ਇੱਥੇ, ਬਈ ਪਰਦੇ ਲਵਾਉਣੇ ਸੀਗੇ ਆਪਾਂ ਨੇ, ਅਤੇ ਉਹ ਭਾਈ ਆਊਗਾ ਅਤੇ ਉਹ ਲਾਊਗਾ ਪਰਦੇ। ਹੁਣ ਆਪਣੇ ਪਰਦੇ ਲਾਉਣੇ ਵਾਲੇ ਨੇ, ਕਾਫੀ ਟਾਈਮ ਘੋਲ ਜਿਹੀ ਹੋਈ ਜਾਂਦੀ ਸੀਗੀ। ਸਮਾਨ ਤਾਂ ਮੇਰਾ ਕਈ ਵੀ ਕਾਫੀ ਟਾਈਮ ਦਾ ਲਿਆ ਕੇ ਰੱਖਿਆ ਹੋਇਆ, ਬਸ ਡਰਿੱਲ ਨਹੀਂ ਸੀਗੀ ਆਪਣੇ ਕੋਲ ਗਲੀਆਂ ਕੱਢਣ ਲਈ ਛੱਤ ਨੂੰ, ਛੱਤ ਦੇ ਵਿੱਚ, ਅਤੇ ਉਹ ਭਾਈ ਅੱਜ ਕੱਢ ਜੂਗਾ ਅਤੇ ਆਪਣੇ ਪਰਦੇ ਵੀ ਲੱਗ ਜਾਣਗੇ। ਅਤੇ ਹੁਣ ਜੀ ਆਪਾਂ ਇੱਥੇ ਲੈਂਦੇ ਹਾਂ ਕੁਝ ਕੁ ਨਾਮ ਨੇ ਜਿਨ੍ਹਾਂ ਨੇ ਆਪਾਂ ਨੂੰ ਮੈਸੇਜ ਕਰੇ ਨੇ ਅੱਜ ਵਾਲੀ ਵੀਡੀਓ 'ਤੇ, ਅਤੇ ਉਹਨਾਂ ਦੇ ਆਪਾਂ ਨਾਮ ਲੈਂਦੇ ਹਾਂ। ਅਤੇ ਸਾਰਿਆਂ ਨਾਲੋਂ ਫਸਟ ਫਸਟ ਨਾਮ ਜਿਹਦਾ ਮੈਸੇਜ ਆਇਆ ਸੀਗੀ ਉਹ ਸੀਗੇ ਬਾਜਵਾ ਫੈਮਿਲੀ ਤੋਂ ਹਰਪ੍ਰੀਤ ਭੈਣ, ਅਤੇ ਉਹਨਾਂ ਨੇ ਲਿਖਿਆ ਸੀਗਾ ਕਿ ਮੇਰਾ ਫਸਟ ਲਾਈਕ ਆ ਅਤੇ ਫਸਟ ਕਮੈਂਟ ਆ, ਹੈ ਨਾ। ਸਾਰਿਆਂ ਨਾਲੋਂ ਪਹਿਲਾਂ ਉਹਨਾਂ ਨੇ ਕਰਿਆ ਸੀਗਾ ਕਮੈਂਟ ਹਰਪ੍ਰੀਤ ਕੌਰ ਜੀ ਨੇ। ਹਰਪ੍ਰੀਤ ਕੌਰ ਜੀ, ਮੇਰੀ ਇੱਕ ਛੋਟੀ ਨਣਦ ਦਾ ਨਾਮ ਵੀ ਹਰਪ੍ਰੀਤ ਕੌਰ ਆ, ਹੈ ਨਾ, ਇਸ ਲਈ ਤੁਸੀਂ ਵੀ ਮੇਰੀ ਨਣਦ ਦੀ ਤਰ੍ਹਾਂ ਹੀ ਹੋ, ਹੈ ਨਾ, ਤੁਹਾਡਾ ਨਾਮ ਸੇਮ ਹੈ ਨਾ। ਅਤੇ ਦੂਸਰਾ ਹੈਗਾ ਪ੍ਰਭਨੂਰ ਮੱਲੀ, ਅਤੇ ਤੁਹਾਡਾ ਵੀ ਦੀਦੀ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਅੱਜ ਵਾਲੀ ਵੀਡੀਓ 'ਤੇ ਵੀ ਮੈਸੇਜ ਕਰਿਆ। ਸਰਬਜੀਤ ਕੌਰ ਢਿੱਲੋਂ, ਇਹ ਵੀ ਦੀਦੀ ਬਹੁਤ ਸਪੋਰਟ ਕਰਦੇ ਨੇ, ਇਹ ਵੀ ਰੋਜ਼ ਮੈਸੇਜ ਕਰਦੇ ਨੇ ਆਪਾਂ ਨੂੰ। ਅਤੇ ਇੱਕ ਹੈਗਾ ਜੀ ਸੋਨਾ ਡੈਰੀ ਫਾਰਮ ਅਤੇ ਅਮਨਦੀਪ ਕੌਰ ਲੁਧਿਆਣੇ ਤੋਂ ਨੇ ਸ਼ਾਇਦ ਇਹ, ਇਹਨਾਂ ਨੇ ਕਿਹਾ ਸੀਗਾ ਵੀ ਲੁਧਿਆਣੇ ਤੁਸੀਂ ਕਿੱਥੇ ਰਹਿੰਦੇ ਹੋ, ਅਤੇ ਅਸੀਂ ਇਹਨਾਂ ਨੂੰ ਦੱਸਦੇ ਹਾਂ ਕਿ ਅਸੀਂ ਲੁਧਿਆਣਾ ਸਾਡਾ ਜ਼ਿਲ੍ਹਾ ਏ ਪਰ ਪਿੰਡ ਸਾਡਾ ਤੱਖਰਾਂ ਏ, ਹੈ ਨਾ। ਅਤੇ ਅੱਗੇ ਸੀਗੇ ਰਾਜਵਿੰਦਰ ਸਿੰਘ ਜੀ, ਅੱਗੇ ਸੀਗੇ ਸੁਖਦੇਵ ਢਿੱਲੋਂ, ਅਤੇ ਇਹ ਵੀਰ ਜੀ ਪੁੱਛ ਰਹੇ ਸੀਗੇ ਤੇ ਕਿ ਤੁਹਾਨੂੰ YouTube ਤੋਂ ਕਿੰਨੀ ਇਨਕਮ ਆਉਂਦੀ ਆ, ਹੈ ਨਾ। ਵੀਰ ਜੀ ਹਾਲੇ ਆਪਾਂ ਨੂੰ ਕੋਈ ਇਨਕਮ ਨਹੀਂ ਆਉਂਦੀ ਕਿਉਂਕਿ ਹਾਲੇ ਆਪਣਾ ਵਾਚ ਟਾਈਮ ਕੰਪਲੀਟ ਨਹੀਂ ਹੋਇਆ, ਕਿਉਂਕਿ ਜੀ ਹਾਲੇ ਤੁਹਾਨੂੰ ਪਤਾ ਹੀ ਹੈ YouTube ਦੇ ਜਿਹੜੇ ਪ੍ਰੋਸੈਸ ਨੇ ਉਹ ਸਾਰੇ ਪੂਰੇ ਕਰਕੇ ਉਸ ਤੋਂ ਬਾਅਦ ਚੈਨਲ ਮੋਨੋਟਾਈਜ਼ ਹੁੰਦਾ ਤਾਂ ਇਨਕਮ ਆਉਣ ਲੱਗਦੀ ਆ। ਹਾਲੇ ਆਪਣਾ ਚੈਨਲ ਮੋਨੋਟਾਈਜ਼ ਨਹੀਂ ਹੋਇਆ, ਥੋੜ੍ਹਾ ਜਿਹਾ ਟਾਈਮ ਲੱਗੂਗਾ। ਤਾਂ ਹੀ ਮੈਂ ਕਹਿੰਦੀ ਹੁੰਦੀ ਹਾਂ ਰੋਜ਼-ਰੋਜ਼ ਤੁਹਾਨੂੰ ਕਿ ਫੁੱਲ ਸਪੋਰਟ ਕਰੋ ਅਤੇ ਫੁੱਲ ਵੀਡੀਓ ਦੇਖੋ, ਤਾਂ ਜੋ ਆਪਣਾ ਹੈ ਨਾ ਵਾਚ ਟਾਈਮ ਕੰਪਲੀਟ ਹੋ ਜਾਵੇ ਅਤੇ ਜਲਦੀ ਤੋਂ ਜਲਦੀ ਆਪਣਾ ਚੈਨਲ ਮੋਨੋਟਾਈਜ਼ ਹੋ ਜਾਵੇ। ਫਿਰ ਇਨਕਮ ਆਊਗੀ ਆਪਣੀ, ਫਿਰ ਤੁਹਾਨੂੰ ਦੱਸਾਂਗੇ ਜ਼ਰੂਰ ਕਿ ਕਿੰਨੀ ਆਈ। ਫਿਲਹਾਲ ਤਾਂ ਹਾਲੇ ਕੁਛ ਵੀ ਨਹੀਂ ਗੀ। ਅਤੇ ਇੱਕ ਸੰਗਰੂਰ ਫੈਮਿਲੀ ਕੁਕਿੰਗ ਚੈਨਲ ਵਾਲੇ ਦੀਦੀ ਨੇ, ਇਹਨਾਂ ਦੇ ਵੀ ਜੀ ਦੋ ਚੈਨਲ ਨੇ, ਅਤੇ ਇਹ ਵੀ ਪੁੱਛਦੇ ਸੀਗੇ ਕਿ ਤੁਹਾਡਾ ਚੈਨਲ ਮੋਨੋਟਾਈਜ਼ ਹੋ ਗਿਆ? ਪਰ ਦੀਦੀ, ਮੇਰਾ ਚੈਨਲ ਹਾਲੇ ਮੋਨੋਟਾਈਜ਼ ਨਹੀਂ ਹੋਇਆ, ਥੋੜ੍ਹਾ ਜਿਹਾ ਵਾਚ ਟਾਈਮ ਰਹਿੰਦਾ ਹੈ ਹਾਲੇ, ਉਹ ਕੰਪਲੀਟ ਕਰਨ ਲੱਗੇ ਹੋਏ ਆ। ਚਲੋ ਜੀ, ਹੈ ਨਾ, ਜੇ ਵਾਹਿਗੁਰੂ ਨੇ ਚਾਹਿਆ ਤਾਂ ਛੇਤੀ ਕੰਪਲੀਟ ਹੋ ਜਾਊਗਾ ਅਤੇ ਆਪਣਾ ਚੈਨਲ ਛੇਤੀ ਮੋਨੋਟਾਈਜ਼ ਹੋ ਜਾਊਗਾ। ਅਤੇ ਹਾਂਜੀ, ਇੱਕ ਹੈਗੇ ਨੇ ਸ਼ਰਨ ਫੈਮਿਲੀ ਬਲੌਗ ਚੈਨਲ ਵਾਲੇ, ਅਤੇ ਇਹ ਵੀ ਦੀਦੀ ਆਪਾਂ ਨੂੰ ਮੈਸੇਜ ਕਰਦੇ ਨੇ। ਤੁਹਾਡਾ ਸਾਰਿਆਂ ਦਾ ਜੀ ਬਹੁਤ ਬਹੁਤ ਧੰਨਵਾਦ, ਜਿਹੜੇ ਜੀ ਆਪਣੇ ਕੀਮਤੀ ਟਾਈਮ ਦੇ ਵਿੱਚੋਂ ਟਾਈਮ ਕੱਢ ਕੇ ਮੇਰੀ ਵੀਡੀਓ ਨੂੰ ਵਾਚ ਕਰਦੇ ਨੇ ਅਤੇ ਸੋਹਣੇ ਸੋਹਣੇ ਕਮੈਂਟ ਕਰਦੇ ਨੇ। ਅਤੇ ਇਸੇ ਤਰ੍ਹਾਂ ਪਲੀਜ਼ ਸਪੋਰਟ ਕਰਦੇ ਰਹੋ ਅਤੇ ਸੋਹਣੇ ਸੋਹਣੇ ਕਮੈਂਟ ਕਰਦੇ ਰਹੋ, ਅਤੇ ਇਸੇ ਤਰ੍ਹਾਂ ਆਪਾਂ ਜੀ ਅੱਗੇ ਵੱਧਦੇ ਰਹੀਏ ਤੁਹਾਡੀ ਸਪੋਰਟ ਦੇ ਨਾਲ, ਤੁਹਾਡੀ ਸਪੋਰਟ ਨਾਲ ਹੀ ਅੱਗੇ ਜਾਵਾਂਗੇ ਜੀ ਆਪਾਂ। ਅਤੇ ਹਾਂਜੀ, ਇੱਥੇ ਉਹ ਵੀਰਾ ਆ ਗਿਆ ਸੀਗਾ ਛੱਤ ਦੇ ਵਿੱਚ ਗਲੀਆਂ ਕੱਢਣ, ਅਤੇ ਹੁਣ ਉਹ ਮਤਲਬ ਡਰਿੱਲ ਦੇ ਨਾਲ ਉਹਨੇ ਗਲੀਆਂ ਕੱਢ ਕੇ ਇੱਥੇ ਪਰਦੇ ਵਗੈਰਾ ਫਿੱਟ ਕਰ ਜੂਗਾ। ਕਾਫੀ ਟਾਈਮ ਦਾ ਅੜਿਆ ਪਿਆ ਸੀਗਾ ਇਹ ਕੰਮ। ਚਲੋ ਜੀ, ਹੈ ਨਾ, ਚਲੋ ਜੀ, ਜਦੋਂ ਹੈ ਨਾ ਕਿਸੇ ਕੰਮ ਦਾ ਵੇਲਾ ਹੋਣਾ, ਉਦੋਂ ਹੀ ਹੋਣਾ, ਹੈ ਨਾ। ਅਤੇ ਪਤਾ ਨਹੀਂ ਕੀ ਮਾੜੇ ਜਿਹੇ ਕੰਮ ਪਿੱਛੋਂ ਇੰਨਾ ਘੋਲ ਜਿਹੀ ਹੋਈ ਜਾਂਦੀ ਹੁੰਦੀ ਆ। ਅਤੇ ਇਹ ਤਾਂ ਕਹਿੰਦਾ ਸੀਗਾ ਕਿ ਕਹਿੰਦਾ ਵੀ ਤੁਸੀਂ ਮੈਨੂੰ ਜਦੇ ਫੋਨ ਕਰ ਦਿੰਦੇ ਕਿ ਵੀ ਚਾਰ ਗਲੀਆਂ ਹੀ ਸੀਗਾ ਵੀ ਮੈਂ ਆ ਕੇ ਕੱਢ ਜਾਂਦਾ, ਪਰ ਕੋਈ ਮੰਨਿਆ ਹੀ ਨਹੀਂ ਗਾ ਫੋਨ ਕਰਨ ਨੂੰ। ਕਹਿੰਦੇ ਨਹੀਂ, ਜਿੱਦਣ ਕਿਤੇ ਹੈ ਨਾ ਟੀ ਵੀ ਵਗੈਰਾ ਲੋਟ ਕਰਨ ਆਇਆ ਉੱਧਰ ਵੀ ਉੱਦਣ ਆਪਾਂ ਕਰਵਾ ਲਾਂਗੇ, ਹੈ ਨਾ। ਚਲੋ ਜੀ, ਬਣੇ ਰਹੋ ਬਲੌਗ ਦੇ ਨਾਲ।
ਲਓ ਜੀ, ਆਪਾਂ ਨੇ ਆਹ ਪਰਦੇ ਲਾਤੇ, ਆਹ ਲਵਾਏ ਨੇ ਪਰਦੇ। ਉੱਥੇ ਤੇ ਮੱਖੀਆਂ ਮੱਛਰ ਦਾ ਬਹੁਤ ਸਮਾਨ ਤਾਂ ਕੱਦਾ ਪਿਆ ਤੀ ਲਿਆਂਦਾ, ਬਸ ਇੱਕ ਡਰਿੱਲੇ ਨਹੀਂ ਸੀਗੀ ਆਪਣੇ ਕੋਲ, ਤਾਂ ਕਰਕੇ ਹੁਣ ਉਹ ਭਾਈ ਆਇਆ ਹੋਇਆ ਸੀਗਾ ਉੱਧਰ ਤੇ ਆਪਾਂ ਨੇ ਫਿਰ ਉਹਨੂੰ ਬੁਲਾ ਕੇ ਲਵਾ ਲਏ। ਇਹਦੇ ਨਾਲ ਮਤਲਬ ਚਲੋ ਮੱਖੀਆਂ ਨਹੀਂ ਆਉਣਗੀਆਂ, ਹੈ ਨਾ, ਫਿਰ ਪਰਦਾ ਜਿਹਾ ਹੋ ਜਾ ਕਰੂ, ਚਾਹੇ ਗੇਟ ਜਵਾਕ ਖੁੱਲ੍ਹਾ ਹੀ ਛੱਡ ਦੇਣ। ਕਈ ਵਾਰ ਗੇਟ ਖੁੱਲ੍ਹਾ ਛੱਡ ਦਿੰਦੇ ਸੀਗੇ, ਫਿਰ ਨਾਲੇ ਉਵੇਂ ਹੈ ਨਾ ਬਰਾਂਡੇ 'ਚ ਪਰਦਾ ਜਿਹਾ ਹੋ ਗਿਆ। ਅਤੇ ਇੱਧਰ ਜਿਹੜੇ ਕੱਲ੍ਹ ਕੱਪੜੇ ਧੋਤੇ ਸੀਗੇ ਮੇਰੇ ਮੰਜੇ 'ਤੇ ਫੋਲ ਤੇ ਮੈਂ, ਕੁਛ ਗਿੱਲੇ ਸੀਗੇ, ਮੀਂਹ ਆਉਣ ਕਰਕੇ ਚੱਕਣੇ ਪੈ ਗਏ। ਕੱਲ੍ਹ ਸ਼ਾਮੀ ਮੀਂਹ ਆ ਗਿਆ ਤਾਂ ਜਿਸ ਕਾਰਨ ਆ ਗਿਆ ਸਕੂਲੋਂ। ਕੀ ਕਰ ਰਿਹਾ ਤੂੰ? ਇਹ ਵੀ ਹੱਥ ਪੈਰ ਵਗੈਰਾ ਧੋ ਰਿਹਾ ਆਪਦੇ, ਪਤਾ ਨਹੀਂ ਕਿੱਥੇ ਘੁੰਮ ਕੇ ਆਇਆ। ਲਓ ਜੀ, ਹੁਣ ਆਪਾਂ ਕਰ ਰਹੇ ਹਾਂ ਸ਼ਾਮ ਦੇ ਖਾਣੇ ਦੀ ਤਿਆਰੀ। ਇੱਥੇ ਵੱਜ ਚੁੱਕੇ ਨੇ ਚਾਰ ਤੇ ਹੁਣ ਮੈਨੂੰ ਆਇਆ ਵੀ ਆਪਾਂ ਤਿਆਰੀ ਕਰ ਦਈਏ ਸ਼ਾਮ ਨੂੰ ਜਿਹੜੀ ਦਾਲ ਸਬਜ਼ੀ ਬਣਾਉਣੀ ਆ ਉਹਦੀ, ਕਿਉਂਕਿ ਜੀ ਫਿਰ ਧਾਰਾਂ ਦਾ ਟਾਈਮ ਹੋ ਜਾਣਾ, ਤਾਂ ਕਰਕੇ ਮੈਂ ਇੱਥੇ ਚੀਰਨ ਲੱਗ ਗਈ ਸੀਗੀ ਪਿਆਜ਼। ਅੱਜ ਆਪਾਂ ਜੀ ਕੜ੍ਹੀ ਬਣਾਵਾਂਗੇ, ਕਹਿੰਦੇ ਕੜ੍ਹੀ ਖਾਣੀ ਆ। ਕੜ੍ਹੀ ਦੇ ਨਾਲ ਫਿਰ ਦੇਖ ਲਓ ਚੌਲ ਤਾਂ ਖਾਣਗੇ ਹੀ ਹੈ ਨਾ, ਤੇ ਕੜ੍ਹੀ ਚੌਲ ਬਣਾ ਦਾਂਗੇ ਅੱਜ ਸ਼ਾਮ ਨੂੰ। ਕਈ ਦਿਨ ਦੇ ਮੰਗ ਰਹੇ ਸੀਗੇ, ਮੈਂ ਕਿਹਾ ਚਲੋ ਬਣਾ ਲੈਂਦੇ ਹਾਂ ਹੈ ਨਾ। ਤੇ ਮੈਂ ਨਾ ਇੱਥੇ ਹੁਣ ਕੁਛ ਤਾਂ ਹੀ ਮੈਂ ਇੰਨੇ ਪਿਆਜ਼ ਲੈਣੇ, ਕੁਛ ਪਿਆਜ਼ ਮੈਂ ਲੰਬੇ ਲੰਬੇ ਕੱਟ ਲੂੰਗੀ ਤੇ ਜਿਹਦੇ ਆਪਾਂ ਪਕੌੜੇ ਬਣਾਵਾਂਗੇ, ਕੜ੍ਹੀ ਪਕੌੜਾ ਬਣਾਵਾਂਗੇ ਜੀ ਅੱਜ ਆਪਾਂ। ਤੇ ਕੁਛ ਪਿਆਜ਼ ਆਪਾਂ ਤੜਕੇ ਨੂੰ ਕੱਟ ਲਾਂਗੇ। ਹਵਾ ਇੱਥੇ ਬਹੁਤ ਸੋਹਣੀ ਲੱਗ ਰਹੀ ਹੈ, ਇੱਧਰੋਂ ਵੀ ਟਾਕੀਆਂ ਖੁੱਲੀਆਂ ਨੇ, ਉੱਧਰਲੇ ਕਮਰੇ ਦੀਆਂ ਵੀ। ਤੇ ਸਹਿਜਪ੍ਰੀਤ ਸੌਂ ਗਿਆ ਸਕੂਲੋਂ ਆ ਕੇ, ਹੁਣ ਸ਼ਾਮ ਨੂੰ ਸੌਂ ਕੇ ਸੁੱਤਾ ਪਿਆ ਦੇਖ ਲਓ। ਫਿਰ ਰਾਤ ਨੂੰ ਛੇ ਛੇਤੀ ਇਹਨਾਂ ਨੂੰ ਨੀਂਦ ਨਹੀਂ ਆਉਂਦੀ ਹੈਗੀ, ਫਿਰ ਕਹਿ ਦਿੰਦੇ ਨੀਂਦ ਨਹੀਂ ਆਉਂਦੀ, ਪੁੱਠੇ ਜਿਹੇ ਟਾਈਮ ਆ ਕੇ ਸੌਂ ਜਾਂਦੇ ਨੇ। ਹੁਣ ਇਹ ਸੁੱਤਾ ਹੋਇਆ ਸਾਢੇ ਕੁ ਤਿੰਨ ਵਜੇ, ਚਲੋ ਆਪੇ ਸੌਂ ਜੂਗਾ ਫਿਰ, ਰਾਤ ਨੂੰ ਫਿਰ ਬੈਠੇ ਰਹਿੰਦੇ ਨੇ ਗਿਆਰਾਂ ਵਜੇ ਤੱਕ। ਲਓ ਜੀ, ਆਪਣੇ ਰਾਤ ਵੀ ਮੀਂਹ ਆਇਆ ਸੀਗਾ ਤੇ ਮੀਂਹ ਆਪਣੇ ਵਾਹਵਾ ਪੈ ਗਿਆ, ਹੁਣ ਤਿੰਨ ਦਿਨ ਹੋ ਗਏ ਰੋਜ਼ ਹੀ ਆ ਜਾਂਦਾ, ਤੇ ਉਹਦੇ ਕਾਰਨ ਮੌਸਮ ਠੰਡਾ ਹੋਇਆ ਹੋਇਆ, ਮੌਸਮ 'ਚ ਤਬਦੀਲੀ ਆ ਗਈ ਥੋੜ੍ਹੀ ਜਿਹੀ, ਦੇਖੀ ਜਾਂਦੀ ਆ ਹੁਣ ਕਿੰਨਾ ਕੁ ਚਿਰ ਰਹਿੰਦੀ ਆ, ਇਹ ਵੀ ਨਹੀਂ ਪਤਾ। ਜਦੋਂ ਧੁੱਪਾਂ ਨਿਕਲ ਆਈ ਹੈ ਨਾ, ਫੇਰ ਗਰਮੀ ਜਿਹੀ ਪੈਣ ਲੱਗ ਜਾਂਦੀ ਆ। ਅੱਜ ਤਾਂ ਮੌਸਮ ਫੇਰ ਠੰਡਾ ਹੈ, ਹਾਲੇ ਬੱਦਲ ਹੈਗਾ ਬਾਹਰ, ਇੰਨੀ ਮੱਧਮ ਜਿਹੀ ਹੋ ਧੁੱਪ, ਜ਼ਿਆਦਾ ਨਹੀਂ ਗੀ ਹੈਗੀ। ਇੱਥੇ ਆਪਾਂ ਨੇ ਪਰਦੇ ਲਵਾਤੇ ਤੇ ਮੈਨੂੰ ਨਾ ਇੱਦਾਂ ਵਧੀਆ ਲੱਗਦਾ, ਮਤਲਬ ਪਰਦੇ ਦੇ ਅੰਦਰ ਬੈਠਾ ਹੈ, ਮਤਲਬ ਪਰਦਾ ਜਿਹਾ ਹੋ ਗਿਆ ਇੱਕ ਤਰ੍ਹਾਂ ਦਾ ਹੈ ਨਾ, ਵੀ ਖੁੱਲ੍ਹਾ ਜਿਹਾ ਸੀਗਾ, ਕਮਰਾ ਜਿਹਾ ਹੀ ਬਣ ਗਿਆ ਹੁਣ ਤਾਂ। ਵਧੀਆ ਲੱਗਦਾ ਜਦੋਂ ਮਤਲਬ ਦੁਪਹਿਰੇ ਆਰਾਮ ਕਰਨਾ ਘੜੀ, ਮਤਲਬ ਸਾਰੇ ਪਰਦੇ ਪੁਰਦੇ ਲਾ ਕੇ ਹਨੇਰੇ 'ਚ ਪੈਣ ਦੀ ਆਦਤ ਆ ਜੀ ਮੈਨੂੰ, ਤੇ ਆਪਾਂ ਫਿਰ ਪਰਦੇ ਲਾ ਕੇ ਸੌਂ ਜਾਂਦੇ ਹਾਂ ਘੜੀ ਜੇ ਸੌਣਾ ਹੁੰਦਾ, ਨਹੀਂ ਤਾਂ ਫਿਰ ਸਾਰੀ ਦਿਹਾੜੀ ਐਂ ਲੰਘ ਜਾਂਦੀ ਹੈ। ਨਾਲੇ ਆਰਾਮਦਾਰੀ ਇਹਦੀ, ਮੱਖੀ ਮੱਖੀ ਮੱਛਰ ਨਹੀਂ ਆਉਂਦਾ ਹੈਗਾ ਪਰਦੇ ਨਾ, ਹਿੱਲੀ ਜਾਂਦਾ ਨਾ ਪਰਦਾ, ਹਵਾ ਚੱਲ ਰਹੀ ਹੈ, ਨਹੀਂ ਤਾਂ ਜਵਾਕ ਬਿੰਦੋ ਬਿੰਦ ਗੇਟ ਖੋਲ ਦਿੰਦੇ ਸੀਗੇ। ਲਓ ਜੀ, ਆਪਾਂ ਛਿੱਲ ਦਈਏ ਪਿਆਜ਼, ਧੋ ਕੇ ਲੈ ਕੇ ਆਉਂਦੇ ਹਾਂ ਹੁਣ ਇਹਨਾਂ ਨੂੰ ਛਿੱਲ ਕੇ ਮੈਂ ਲੈ, ਤੇ ਫਿਰ ਤੁਹਾਨੂੰ ਬਣਾਉਣ ਲੱਗੇ ਮਿਲਾਂਗੇ। ਕੜ੍ਹੀ ਬਣਾਉਂਦੇ ਅੱਜ ਆਪਾਂ, ਕੜ੍ਹੀ ਪਕੌੜਾ।
ਲਓ ਜੀ, ਹੁਣ ਆਪਾਂ ਲੱਗੇ ਪਕੌੜੇ ਬਣਾਉਣ ਤੇ ਮੈਂ ਇਹਦੇ ਵਿੱਚ ਪਾ ਦਿੱਤੇ ਤੇਲ ਦੇ ਵਿੱਚ ਤੇ ਕੁਛ ਇੱਧਰ ਕੱਢ ਕੇ ਰੱਖ ਤੇ। ਬਸ ਹੁਣ ਪਕੌੜੇ ਬਣਾ ਕੇ ਰੱਖ ਜੂੰਗੀ। ਮੇਰੇ ਹੋ ਗਿਆ ਧਾਰਾਂ ਦਾ ਟਾਈਮ ਤੇ ਪਹਿਲਾਂ ਮੈਂ ਆਉਂਗੀ ਧਾਰਾਂ ਚੋ ਕੇ, ਫਿਰ ਆ ਕੇ ਬਣਾਉਂਦੇ ਆ। ਕੜ੍ਹੀ ਨੂੰ ਤੜਕਾ ਕੇ ਲਾਉਂਗੀ। ਮੈਨੂੰ ਪਹਿਲਾਂ ਇਹ ਸੀਗਾ ਵੀ ਜਾਨੂੰ ਬਣ ਜੂਗੀ, ਮੈਨੂੰ ਲੱਗ ਗਿਆ ਟਾਈਮ ਚੀਰਦੇ ਨੂੰ ਤੇ ਸਾਨੂੰ ਆਪਣਾ ਧਾਰਾਂ ਟਾਈਮ ਹੋ ਗਿਆ। ਹੁਣ ਆਪਾਂ ਨੂੰ ਤੜਕਾ ਵਿਚਾਲੇ ਛੱਡ ਕੇ ਜਾਣਾ ਪੈਣਾ, ਕਿਉਂਕਿ ਜੀ ਫਿਰ ਮੈਸਾਂ ਵੀ ਚੋਣ ਨੂੰ ਲੇਟ ਹੋ ਜਾਣੀਆਂ ਨੇ। ਤੁਹਾਨੂੰ ਪਤਾ ਹੀ ਹੈ, ਫਿਰ ਦੁੱਧ ਆਪਣਾ ਸਾਜਰੇ ਆ ਜਾਂਦਾ, ਫਿਰ ਕਈ ਵਾਰ ਫਿਰ ਘਰੇ ਪਾ ਕੇ ਆਉਣਾ ਪੈਂਦਾ ਦੁੱਧ ਜੇ ਨਿੰਗ ਜਾਵੇ। ਤਾਂ ਕਰਕੇ ਆਪਾਂ ਪਹਿਲਾਂ ਜਾ ਕੇ ਧਾਰਾਂ ਚੋ ਲਈਏ। ਪਕੌੜੇ ਆਪਣੇ ਬਣ ਕੇ ਤਿਆਰ ਹੋ ਗਏ, ਬਸ ਰੱਖ ਜਾਂਗੇ ਇਹਨਾਂ ਨੂੰ, ਆ ਕੇ ਤੜਕਾ ਲਾ ਦੂੰਗੀ। ਬਹੁਤ ਸਵਾਦ ਬਣਦੀ ਹੈ ਕੜ੍ਹੀ ਪਕੌੜਾ। ਕੱਲੇ ਕੱਲੇ ਕਰਕੇ ਥੱਲ ਦਾਂਗੇ। ਪਿਆਜ਼ਾਂ ਦੇ ਪਕੌੜੇ ਬਣਾਏ ਆ। ਚਲੋ ਇੱਧਰ ਪਏ ਇੰਨੇ ਕੱਢਤੇ ਪਹਿਲਾਂ।